Shergill Patiala Lok Sabha seat ਦੀ ਗੱਲ ਕਰਾਂਗੇ। ਤੁਹਾਨੂੰ ਦੱਸਾਂਗੇ ਕਿ ਕਿਹੜਾ ਉਮੀਦਵਾਰ ਇਸ ਸੀਟ ਤੋਂ ਪਹਿਲੇ ਜਾਂ ਦੂਜੇ ਨੰਬਰ ਤੇ ਰਹੇਗਾ। ਅੰਤ ਦੇ ਵਿੱਚ, ਵੀਡੀਓ ਦੇ ਅੰਤ ਦੇ ਵਿੱਚ ਤੁਹਾਨੂੰ ਪਾਰਟੀ ਅਤੇ ਉਸ ਕੈਂਡੀਡੇਟ ਦਾ ਨਾਂ ਦੱਸਾਂਗੇ। ਤੁਸੀਂ ਵੀ ਆਪਣੀ ਰਾਏ ਹੈ ਜਿਹੜੀ ਉਹ ਜ਼ਰੂਰ ਸਾਂਝੇ ਕਰਦੇ ਜਾਣਾ। ਪਟਿਆਲਾ ਲੋਕ ਸਭਾ ਸੀਟ ਤੇ ਜ਼ਿਆਦਾਤਰ ਮੌਕਿਆਂ ਤੇ ਕਾਂਗਰਸ ਪਾਰਟੀ ਦਾ ਦਬਦਬਾ ਰਿਹਾ, ਪਰ ਵਿੱਚ ਵਿੱਚ ਦੀ ਸ਼੍ਰੋਮਣੀ ਅਕਾਲੀ ਦਲ ਨੇ ਵੀ ਆਪਣੀ ਭੂਮਿਕਾ ਜਿਹੜੀ ਬਾਖੂਬੀ ਨਿਭਾਈ ਹੈ ਤੇ ਇੱਥੋਂ ਜਿੱਤ ਪ੍ਰਾਪਤ ਕੀਤੀ ਹੈ। ਟੌਹੜਾ ਜਿਹੜੇ ਵੱਡੇ ਲੀਡਰ ਸ਼੍ਰੋਮਣੀ ਅਕਾਲੀ ਦਲ ਦੇ ਤੌਰ ਤੇ ਉੱਭਰੇ ਤੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। ਜਿਹੜੇ ਵਾਲੀਆ ਸਾਹਿਬ ਵੀ ਜਿੱਤੇ ਤੇ ਚੰਦੂਮਾਜਰਾ ਸਾਹਿਬ ਵੀ ਇੱਥੋਂ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਜਿੱਤਦੇ ਰਹੇ ਆ। ਖਾਸ ਗੱਲ ਇਹ ਹੈ ਕਿ ਇੱਥੋਂ ਕੈਪਟਨ ਪਰਿਵਾਰ ਦੇ ਤਿੰਨ ਮੈਂਬਰ ਮਹਾਰਾਣੀ ਮਹਿੰਦਰ ਕੌਰ, ਮਹਾਰਾਣੀ ਪ੍ਰਨੀਤ ਕੌਰ ਅਤੇ ਕੈਪਟਨ ਅਮਰਿੰਦਰ ਸਿੰਘ ਖੁਦ ਚੋਣ ਜਿੱਤਦੇ ਰਹੇ ਆ, ਪਰ ਇਸ ਵਾਰ ਕੈਪਟਨ ਅਮਰਿੰਦਰ ਦਾ ਪਰਿਵਾਰ ਬੀਜੇਪੀ ਦੇ ਨਾਲ ਖੜਾ ਹੈ ਤੇ ਉਹਨਾਂ ਦੀ ਕੀ ਸਥਿਤੀ ਰਹਿਣ ਵਾਲੀ ਆ, ਉਸ ਉੱਤੇ ਵੀ ਗੱਲਬਾਤ ਕਰਾਂਗੇ ਤੇ ਅੰਤ ਦੇ ਵਿੱਚ ਤੁਹਾਨੂੰ ਦੱਸਾਂਗੇ ਕਿ ਕਿਹੜਾ ਉਮੀਦਵਾਰ ਇਸ ਸੀਟ ਤੋਂ ਪਹਿਲੇ ਜਾਂ ਦੂਜੇ ਸਥਾਨ ਤੇ ਰਹੇਗਾ। ਤੁਸੀਂ ਵੀ ਆਪਣੀ ਰਾਏ ਆ ਜਿਹੜੀ ਉਹ ਨਾਲ ਦੀ ਨਾਲ ਸਾਂਝੇ ਕਰਦੇ ਜਾਣਾ। ਤੇ ਸਭ ਤੋਂ ਪਹਿਲਾਂ ਜਿਹੜੇ ਹਲਕੇ ਨੇ ਉਹ ਤੁਹਾਨੂੰ ਦੱਸ ਦਿੰਦੇ ਆ ਕਿ ਕਿਹੜੇ-ਕਿਹੜੇ ਹਲਕੇ ਨੇ ਜਿਹੜੇ ਉਹ ਇਸ ਸੀਟ ਦੇ ਅਧੀਨ ਆਉਂਦੇ ਨੇ। ਜ਼ਿਆਦਾਤਰ ਹਲਕੇ ਨੇ ਜਿਹੜੇ ਉਹ ਪਟਿਆਲਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ। ਨਾਭਾ ਜਿਹੜਾ ਕਿ ਰਿਜ਼ਰਵ ਵਿਧਾਨ ਸਭਾ ਸੀਟ ਸੀ ਤੇ ਨਾਭਾ ਇਸ ਲੋਕ ਸਭਾ ਦੇ ਵਿੱਚ ਆਉਂਦਾ। ਪਟਿਆਲਾ ਦਿਹਾਤੀ, ਰਾਜਪੁਰਾ, ਡੇਰਾਬੱਸੀ, ਘਨੌਰ, ਸਨੌਰ, ਪਟਿਆਲਾ, ਸਮਾਣਾ, ਸ਼ੁਤਰਾਣਾ, ਇਹ ਸਾਰੇ ਹਲਕੇ ਨੇ ਜਿਹੜੇ ਇਹ ਪਟਿਆਲਾ ਲੋਕ ਸਭਾ ਦੇ ਵਿੱਚ ਆਉਂਦੇ ਨੇ, ਜਿੱਥੋਂ ਜਿਹੜਾ ਡੇਰਾਬੱਸੀ ਆ ਉਹ SAS ਨਗਰ ਜਾਣੀ ਕਿ ਮੋਹਾਲੀ ਜ਼ਿਲ੍ਹੇ ਦੇ ਨਾਲ ਸੰਬੰਧਿਤ ਹੈ। ਇਸ ਤੋਂ ਇਲਾਵਾ ਬਾਕੀ ਜਿਹੜੇ ਵਿਧਾਨ ਸਭਾ ਹਲਕੇ ਨੇ ਉਹ ਸਾਰੇ ਪਟਿਆਲਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਨੇ ਤੇ 1952 ਤੋਂ ਲੈ ਕੇ 1971 ਤੱਕ ਲਗਾਤਾਰ ਇੱਥੇ ਕਾਂਗਰਸ ਜਿੱਤਦੀ ਰਹੀ, ਕਾਂਗਰਸ ਪਾਰਟੀ ਦਾ ਦਬਦਬਾ ਰਿਹਾ। ਇਸ ਦੌਰਾਨ ਮਹਾਰਾਣੀ ਮਹਿੰਦਰ ਕੌਰ ਵੀ ਇਸ ਦੌਰ ਦੇ ਵਿੱਚ ਜਿੱਤਦੇ ਆ ਤੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰ ਗੁਰਚਰਨ ਸਿੰਘ ਟੌਹੜਾ ਇਸ ਰੀਤ ਨੂੰ ਤੋੜਦੇ ਆ। 1977 ਦੇ ਵਿੱਚ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਲੜਦੇ ਆ ਤੇ ਜਿੱਤ ਹਾਸਲ ਕਰਦੇ ਆ ਤੇ ਸਾਰੇ ਰਿਕਾਰਡ ਪਿਛਲੇ ਤੋੜ ਦਿੰਦੇ ਆ, ਜਦਕਿ 1952 ਤੋਂ ਲੈ ਕੇ 1967 ਦੀਆਂ ਜਨਰਲ ਚੋਣਾਂ ਦੇ ਵਿੱਚ ਲਗਾਤਾਰ ਜਿਹੜੀ ਕਾਂਗਰਸ ਜਿੱਤਦੀ ਆ ਰਹੀ ਸੀ ਤੇ 1977 ਦੇ ਵਿੱਚ ਗੁਰਚਰਨ ਸਿੰਘ ਟੌਹੜਾ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ। 1980 ਦੇ ਵਿੱਚ ਕੈਪਟਨ ਅਮਰਿੰਦਰ ਸਿੰਘ, ਪੰਜਾਬ ਦੇ ਦੋ ਵਾਰ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਇਸ ਸੀਟ ਤੋਂ ਚੋਣ ਮੈਦਾਨ ਦੇ ਵਿੱਚ ਉਤਰਦੇ ਆ ਤੇ ਉਹ ਜਿੱਤ ਹਾਸਲ ਕਰਦੇ ਆ। ਫਿਰ ਦੌਰ 84 ਦਾ ਆਉਂਦਾ, ਜਿੱਥੇ ਸ਼੍ਰੋਮਣੀ ਅਕਾਲੀ ਦਲ ਇਸ ਸੀਟ ਤੇ ਜਿੱਤਣ ਦੇ ਵਿੱਚ ਕਾਮਯਾਬ ਰਹਿੰਦਾ। ਚਰਨਜੀਤ ਸਿੰਘ ਵਾਲੀਆ ਇਸ ਸੀਟ ਤੋਂ ਲੜਦੇ ਆ ਤੇ ਜਿੱਤ ਹਾਸਲ ਕਰਦੇ ਆ। ਅਤਿੰਦਰਪਾਲ ਸਿੰਘ ਹੁਰੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜਦੇ ਆ। 1999 ਦੇ ਵਿੱਚ ਜਦ ਜਿਹੜਾ ਦੌਰ ਆਉਂਦਾ 1984 ਤੋਂ ਬਾਅਦ ਇਲੈਕਸ਼ਨ ਹੁੰਦੀਆਂ ਨੇ ਤਾਂ ਵੱਡਾ ਉਲਟ ਫੇਰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲਦਾ, ਜਿੱਥੇ 8-9 ਜਿਹੜੇ ਐਮਪੀ ਨੇ ਉਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ ਤੇ ਹਤਿੰਦਰਪਾਲ ਸਿੰਘ ਹੁਰੀ 1999 ਦੇ ਵਿੱਚ ਜਿੱਤਦੇ ਆ ਤੇ ਸੰਤ ਰਾਮ ਸਿੰਗਲਾ ਇੱਕ ਵਾਰ ਫਿਰ ਤੋਂ 1991 ਦੇ ਵਿੱਚ ਕਾਂਗਰਸ ਦੀ ਟਿਕਟ ਤੋਂ ਜਿੱਤ ਜਾਂਦੇ ਆ। ਪ੍ਰੇਮ ਸਿੰਘ ਚੰਦੂਮਾਜਰਾ ਅਕਾਲੀ ਦਲ ਦੇ ਉਹ ਲੀਡਰ ਜਿਹੜੇ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਵੀ ਚੋਣ ਲੜੇ ਤੇ ਪਟਿਆਲਾ ਤੋਂ ਵੀ ਲੜੇ ਤੇ ਪਟਿਆਲਾ ਤੋਂ ਵੀ ਜਿੱਤੇ ਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਵੀ ਜਿੱਤੇ ਤੇ ਇੱਥੇ ਵੀ ਜਿੱਤਣ ਦੇ ਵਿੱਚ ਕਾਮਯਾਬ ਆਉਂਦੇ ਆ। ਉਸ ਤੋਂ ਬਾਅਦ ਪਰ ਦੌਰ ਆਉਂਦਾ ਹੈ ਮਹਾਰਾਣੀ ਪ੍ਰਨੀਤ ਕੌਰ ਦਾ, ਜਿਹੜੇ ਕਿ 1999 ਦੇ ਵਿੱਚ ਕਾਂਗਰਸ ਦੀ ਟਿਕਟ ਤੋਂ ਲੜੇ, ਜਿੱਤ ਹਾਸਲ ਕਰਦੇ ਆ। ਬੀਜੇਪੀ ਦੀ ਸਰਕਾਰ ਬਣਦੀ ਹੈ ਕੇਂਦਰ ਦੇ ਵਿੱਚ 99 ਦੇ ਵਿੱਚ, 4 ਦੇ ਵਿੱਚ ਦੁਬਾਰਾ ਕਾਂਗਰਸ ਪਾਰਟੀ ਰਿਵਾਈਵਲ ਕਰਦੀ ਹੈ ਤੇ 2004 ਦੇ ਵਿੱਚ ਕਾਂਗਰਸ ਪਾਰਟੀ ਉੱਪਰ ਵੀ ਬਣਦੀ ਹੈ ਤੇ ਪ੍ਰਨੀਤ ਕੌਰ ਵੀ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ ਤੇ 2009 ਦੇ ਵਿੱਚ ਲਗਾਤਾਰ ਤੀਜੀ ਵਾਰ ਲੜ ਕੇ ਹੈਟ੍ਰਿਕ ਲਾਉਂਦੇ ਆ ਪ੍ਰਨੀਤ ਕੌਰ ਕਾਂਗਰਸ ਦੀ ਟਿਕਟ ਤੋਂ ਅਤੇ ਜਿੱਤ ਬੈਕ ਟੂ ਬੈਕ ਹਾਸਲ ਕਰਦੇ ਆ। ਉਸ ਤੋਂ ਬਾਅਦ ਦੌਰ ਆਉਂਦਾ ਹੈ ਆਮ ਆਦਮੀ ਪਾਰਟੀ ਦਾ, ਜਦ ਪੰਜਾਬ ਦੇ ਇਲਾਵਾ ਕਿਸੇ ਵੀ ਦੇਸ਼ ਦੇ ਹੋਰ ਲੋਕ ਸਭਾ ਸੀਟ ਤੇ ਆਮ ਆਦਮੀ ਪਾਰਟੀ ਜਿੱਤ ਹਾਸਲ ਨਹੀਂ ਕਰ ਸਕੀ। ਇੱਥੋਂ ਤੱਕ ਜਿੱਥੇ ਉਹਨਾਂ ਦੀ ਜਨਮ ਭੂਮੀ ਹੈ ਦਿੱਲੀ, ਉੱਥੇ ਵੀ ਜਿੱਤਣ ਦੇ ਵਿੱਚ ਨਾ ਕਾਮਯਾਬ ਰਹੇ ਤਾਂ ਉਦੋਂ ਪਟਿਆਲੇ ਵਾਲਿਆਂ ਨੇ ਡਾਕਟਰ ਗਾਂਧੀ ਨੂੰ ਜਿੱਤਿਆ ਤੇ ਪ੍ਰਨੀਤ ਕੌਰ ਨੂੰ ਹਰਾਉਣ ਦੇ ਵਿੱਚ ਡਾਕਟਰ ਗਾਂਧੀ ਕਾਮਯਾਬ ਰਹਿੰਦੇ ਆ। ਸੰਗਰੂਰ ਤੋਂ ਭਗਵੰਤ ਮਾਨ ਜਿੱਤਦੇ ਆ ਤੇ ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ ਤੇ ਇਸ ਵਾਰ ਕਾਂਗਰਸ ਪਾਰਟੀ ਵੱਲੋਂ ਡਾਕਟਰ ਧਰਮਵੀਰ ਗਾਂਧੀ ਨੇ ਤੇ ਬੀਜੇਪੀ ਵੱਲੋਂ ਪ੍ਰਨੀਤ ਕੌਰ ਨੇ। ਇਸ ਤੋਂ ਬਾਅਦ ਫਿਰ ਤੋਂ ਕਾਂਗਰਸ ਪਾਰਟੀ ਵੱਲੋਂ ਮਹਾਰਾਣੀ ਪ੍ਰਨੀਤ ਕੌਰ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਅਤੇ ਮੌਜੂਦਾ ਐਮਪੀ ਨੇ 2019 ਦੇ ਵਿੱਚ ਮਹਾਰਾਣੀ ਪ੍ਰਨੀਤ ਕੌਰ ਜਿੱਤਦੇ ਆ ਤੇ ਇਸ ਵਾਰ ਉਮੀਦਵਾਰਾਂ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਵੱਲੋਂ ਪ੍ਰਨੀਤ ਕੌਰ, ਆਮ ਆਦਮੀ ਪਾਰਟੀ ਵੱਲੋਂ ਡਾਕਟਰ ਬਲਵੀਰ, ਜਿਹੜੇ ਕਿ 2017 ਦੀਆਂ ਵਿਧਾਨ ਸਭਾ ਚੋਣਾਂ ਕੈਪਟਨ ਅਮਰਿੰਦਰ ਸਿੰਘ ਦੇ ਮੂਹਰੇ ਲੜੇ ਅਤੇ ਹਾਰ ਗਏ ਤੇ ਉਸ ਤੋਂ ਬਾਅਦ 2022 ਦੀਆਂ ਚੋਣਾਂ ਪਟਿਆਲਾ ਦਿਹਾਤੀ ਤੋਂ ਲੜੇ, ਜਿਹੜੇ ਕਿ ਉਹਨਾਂ ਨੇ ਬ੍ਰਹਮਿੰਦਰਾ ਦੇ ਪੁੱਤਰ ਨੂੰ 50,000 ਤੋਂ ਵੱਧ ਵੋਟਾਂ ਦੇ ਨਾਲ ਹਰਾਉਣ ਦੇ ਵਿੱਚ ਕਾਮਯਾਬੀ ਹਾਸਲ ਕੀਤੀ। ਉਧਰ ਨਰਿੰਦਰ ਕੁਮਾਰ ਸ਼ਰਮਾ, NK Sharma ਪਹਿਲੀ ਵਾਰ ਹਿੰਦੂ ਚਿਹਰੇ ਉੱਤੇ ਜਿਹੜਾ ਦਾਅ ਉਹਨਾਂ ਨੇ ਖੇਡਿਆ ਸ਼੍ਰੋਮਣੀ ਅਕਾਲੀ ਦਲ ਨੇ NK Sharma ਤੇ ਘੜੂਆਂ ਦੇ ਵਿੱਚ ਰਾਮ ਮੰਦਿਰ ਬਣਾਉਣ ਦੀ ਵੀ ਗੱਲ ਨਰਿੰਦਰ ਸ਼ਰਮਾ ਲਗਾਤਾਰ ਕਰਦੇ ਆ ਤੇ ਵਿਧਾਇਕ ਵੀ ਰਹਿ ਚੁੱਕੇ ਆ 12 ਤੇ ਅਤੇ 17 ਦੇ ਵਿੱਚੋਂ ਵਿਧਾਇਕ ਰਹਿ ਚੁੱਕੇ ਆ ਤੇ ਕਾਂਗਰਸ ਵੱਲੋਂ ਧਰਮਵੀਰ ਗਾਂਧੀ ਕੁਝ ਸਮਾਂ ਪਹਿਲਾਂ ਹੀ ਜਿਹੜੇ ਧਰਮਵੀਰ ਗਾਂਧੀ ਉਹਨਾਂ ਦੇ ਵਿੱਚ ਸ਼ਾਮਲ ਹੁੰਦੇ ਆ ਤੇ ਵਿੱਚ ਵਿਚਾਲੇ ਵਿਵਾਦ ਵੀ ਖੜਾ ਹੁੰਦਾ ਹੈ। ਸੀਨੀਅਰ ਲੀਡਰਸ਼ਿਪ ਜੋ ਕਿ ਲੈਣ ਵਾਲੀ ਲਾਈਨ ਦੇ ਵਿੱਚ ਜਿਹੜੀ ਲੀਡਰਸ਼ਿਪ ਲੱਗੀ ਹੋਈ ਸੀ, ਉਹਨਾਂ ਵੱਲੋਂ ਡਾਕਟਰ ਧਰਮਵੀਰ ਗਾਂਧੀ ਨੂੰ ਟਿਕਟ ਮਿਲਣ ਦਾ ਵਿਰੋਧ ਵੀ ਕੀਤਾ ਜਾਂਦਾ, ਪਰ ਹੌਲੀ-ਹੌਲੀ ਸਵੀਕਾਰ ਕਰ ਲਿਆ ਜਾਂਦਾ ਕਿ ਡਾਕਟਰ ਧਰਮਵੀਰ ਗਾਂਧੀ ਹੀ ਉਮੀਦਵਾਰ ਦੇ ਤੌਰ ਤੇ ਚੋਣ ਲੜਨਗੇ, ਕਿਉਂਕਿ ਰਾਹੁਲ ਗਾਂਧੀ ਦੇ ਕਾਫੀ ਤਾਰੀਫ ਕਰਦੇ ਦਿਖਾਈ ਦਿੰਦੇ ਨੇ, ਕਾਂਗਰਸ ਪਾਰਟੀ ਦੀ ਤਾਰੀਫ ਕਰਦੇ ਦਿਖਾਈ ਦਿੰਦੇ ਸੀ ਤੇ ਉੱਥੋਂ ਕਿਆਸ ਰਾਈਆਂ ਸੀ ਕਿ 2024 ਦੀ ਲੋਕ ਸਭਾ ਜਿਹੜੀ ਇਲੈਕਸ਼ਨ ਹੈ, ਡਾਕਟਰ ਧਰਮਵੀਰ ਗਾਂਧੀ ਉਹ ਕਾਂਗਰਸ ਪਾਰਟੀ ਵੱਲੋਂ ਲੜਨ ਜਾ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਮਹਿੰਦਰਪਾਲ ਸਿੰਘ ਜਿਹੜੇ ਚੋਣ ਮੈਦਾਨ ਦੇ ਵਿੱਚ ਉਤਾਰੇ ਗਏ ਨੇ। ਲਾਸਟ ਤਿੰਨ ਚੋਣਾਂ ਦੀ ਗੱਲ ਕਰ ਲੈਂਦੇ ਹਾਂ, ਜਿੱਥੇ 2019 ਦੇ ਵਿੱਚ ਪ੍ਰਨੀਤ ਕੌਰ ਨੇ ਜਿਹੜੇ ਉਹ ਜਿੱਤਣ ਦੇ ਵਿੱਚ ਕਾਮਯਾਬ ਰਹੇ ਨੇ ਤੇ 5,32,027 ਵੋਟਾਂ ਲੈਣ ਦੇ ਵਿੱਚ ਕਾਮਯਾਬ ਰਹੇ। ਵੱਡੇ ਮਾਰਜਨ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੁਰਜੀਤ ਸਿੰਘ ਰੱਖੜਾ ਨੂੰ ਹਰਾਇਆ, 3,69,309 ਵੋਟਾਂ ਹਾਲਾਂਕਿ ਸੁਰਜੀਤ ਸਿੰਘ ਰੱਖੜਾ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ ਆ। ਇਸ ਦੇ ਬਾਵਜੂਦ ਮੈਜੋਰਟੀ ਦਾ ਜਿਹੜਾ ਅੰਕੜਾ ਸੀ ਉਹ 1,62,718 ਦਾ ਅੰਤਰ ਇਸ ਦੇ ਵਿੱਚ ਸੀ। ਤੇ ਵੋਟ ਪ੍ਰਤੀਸ਼ਤ ਦੀ ਗੱਲ ਕੀਤੀ ਜਾਵੇ ਤਾਂ ਵੋਟ ਪ੍ਰਤੀਸ਼ਤ ਹੈ ਜਿਹੜਾ 45.17% ਵੋਟਾਂ ਨੇ ਜਿਹੜੀਆਂ ਉਹ ਮਹਾਰਾਣੀ ਪ੍ਰਨੀਤ ਕੌਰ 2014 ਦੇ ਵਿੱਚ ਹਾਰਨ ਤੋਂ ਬਾਅਦ 2019 ਦੇ ਵਿੱਚ ਲਿਜਾਣ ਦੇ ਵਿੱਚ ਕਾਮਯਾਬ ਰਹਿੰਦੇ ਆ। ਤੇ ਸ਼੍ਰੋਮਣੀ ਅਕਾਲੀ ਦਲ ਨੇ ਸੁਰਜੀਤ ਸਿੰਘ ਰੱਖੜਾ, ਰੱਖੜਾ ਪਰਿਵਾਰ ਦਾ ਜਿਹੜਾ ਬੜਾ ਵੱਡਾ ਰਸੂਖ ਮੰਨਿਆ ਜਾਂਦਾ ਪਟਿਆਲਾ ਹਲਕਿਆਂ ਦੇ ਵਿੱਚ, ਤੇ 3,69,309 31.35% ਵੋਟਾਂ ਪਈਆਂ, ਪਰ ਜਿੱਤਣ ਦੇ ਵਿੱਚ ਨਾਕਾਮਯਾਬ ਰਹੇ। ਤੇ ਤੁਸੀਂ ਵੀ ਨਾਲ ਦੀ ਨਾਲ ਕਮੈਂਟ ਕਰਕੇ ਦੱਸਦੇ ਜਾਣਾ ਕਿ ਤੁਹਾਨੂੰ ਕੀ ਲੱਗਦਾ ਕਿ ਤੁਹਾਡੀ ਸੀਟ ਤੋਂ ਕਿਹੜਾ ਉਮੀਦਵਾਰ ਜਿੱਤਣ ਵਾਲਾ। ਜੇਕਰ ਤੁਸੀਂ ਪਟਿਆਲਾ ਦੇ ਨਾਲ ਸੰਬੰਧਿਤ ਹੋ ਤਾਂ ਤੁਸੀਂ ਕਮੈਂਟ ਕਰਕੇ ਤੁਸੀਂ ਜ਼ਰੂਰ ਦੱਸਣਾ ਕਿ ਤੁਸੀਂ ਕਿਹੜੇ ਉਮੀਦਵਾਰ ਨੂੰ ਇਸ ਵਾਰ ਸਪੋਰਟ ਕਰ ਰਹੇ ਹੋ। ਤੇ ਧਰਮਵੀਰ ਗਾਂਧੀ ਵੀ ਇਲੈਕਸ਼ਨ ਦੇ ਵਿੱਚ ਖੜੇ ਹੋਏ ਸੀ ਤੇ 1,61,645 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਸੀ। ਤੇ ਇਹ ਉਹੀ ਵੋਟਾਂ ਨੇ ਜਿਹੜੀਆਂ ਨੇ ਇਸ ਵਾਰ 2024 ਦੇ ਵਿੱਚ ਉਹਨਾਂ ਨੂੰ ਕਾਂਗਰਸ ਦੀ ਟਿਕਟ ਦਵਾ ਦਿੱਤੀ ਹੈ, ਕਿਉਂਕਿ ਜਿਹੜਾ ਨਵਾਂ ਪੰਜਾਬ ਪਾਰਟੀ ਉਹਨਾਂ ਵੱਲੋਂ ਬਣਾਈ ਗਈ ਸੀ ਉਸ ਦੇ ਵੱਲੋਂ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਸੀ ਤੇ 1,61,645 ਯਾਨੀ ਕਿ ਲਗਭਗ 14% ਵੋਟਾਂ ਪਟਿਆਲਾ ਲੋਕ ਸਭਾ ਸੀਟ ਦੀਆਂ ਡਾਕਟਰ ਧਰਮਵੀਰ ਗਾਂਧੀ ਲਿਜਾਣ ਦੇ ਵਿੱਚ ਕਾਮਯਾਬ ਰਹੇ ਸੀ। ਖਾਸ ਗੱਲ ਇਹ ਸੀ ਕਿ ਨੀਨਾ ਮਿੱਤਲ ਜੋ ਕਿ ਆਮ ਆਦਮੀ ਪਾਰਟੀ ਵੱਲੋਂ ਚੋਣ ਮੈਦਾਨ ਦੇ ਵਿੱਚ ਸੀ, ਉਹਨਾਂ ਨੂੰ ਸਿਰਫ 56,610 ਵੋਟਾਂ ਪਈਆਂ ਸੀ ਤੇ 4.83% ਵੋਟਾਂ ਆਮ ਆਦਮੀ ਪਾਰਟੀ ਨੂੰ ਪਈਆਂ, ਜਿੱਥੇ ਕਿ 14% ਲਗਭਗ 13.72% ਵੋਟਾਂ ਲਿਜਾਣ ਦੇ ਵਿੱਚ ਗਾਂਧੀ ਕਾਮਯਾਬ ਰਹਿੰਦੇ ਨੇ। ਤੇ ਇਹ ਉਹੀ ਵੋਟਾਂ ਨੇ ਜਿਨ੍ਹਾਂ ਦੇ ਕਾਰਨ ਇਸ ਵਾਰ ਕਾਂਗਰਸ ਪਾਰਟੀ ਨੇ ਉਹਨਾਂ ਦੇ ਨਾਂ ਤੇ ਮੋਹਰ ਲਾਈ ਹੈ। 2000 ਜਿਹੜੀ 9 ਦੀ ਇਲੈਕਸ਼ਨ ਸੀ ਉਹਦੇ ਵਿੱਚ ਵੀ ਪ੍ਰਨੀਤ ਕੌਰ ਨੇ ਜਿਹੜੇ 4,74,188 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ ਸੀ ਤੇ 50% ਵੋਟਾਂ ਉਹਨਾਂ ਨੂੰ ਪਈਆਂ ਸੀ, 50.66% ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ। ਤੇ 2009 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਪ੍ਰੇਮ ਸਿੰਘ ਚੰਦੂ ਮਾਜਰਾ ਇੱਥੋਂ ਚੋਣ ਲੜੇ ਸੀ, 799 ਵੋਟਾਂ ਉਹਨਾਂ ਨੂੰ ਪਈਆਂ ਤੇ 40.26% ਵੋਟਾਂ ਸ਼੍ਰੋਮਣੀ ਅਕਾਲੀ ਦਲ ਪਟਿਆਲਾ ਤੋਂ ਲਿਜਾਣ ਦੇ ਵਿੱਚ ਕਾਮਯਾਬ ਰਿਹਾ ਤੇ ਬੀਐਸਪੀ ਦੇ ਉਮੀਦਵਾਰ ਨੂੰ ਜਿਹੜੀਆਂ ਵੋਟਾਂ ਪਈਆਂ ਸੀ 57,839 ਸੀਗੀਆਂ। ਤੇ 2014 ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਡਾਕਟਰ ਧਰਮਵੀਰ ਗਾਂਧੀ ਚੋਣ ਮੈਦਾਨ ਦੇ ਵਿੱਚ ਉਤਰੇ ਸੀ ਤੇ ਉਹਨਾਂ ਨੇ 3,65,671 ਵੋਟਾਂ ਪ੍ਰਾਪਤ ਕੀਤੀਆਂ ਤੇ 32.62% ਵੋਟਾਂ ਉਹ ਲਿਜਾਣ ਦੇ ਵਿੱਚ ਕਾਮਯਾਬ ਰਹੇ ਤੇ ਪ੍ਰਨੀਤ ਕੌਰ ਨੂੰ ਉਹਨਾਂ ਨੇ ਹਰਾ ਦਿੱਤਾ, ਜਿਹੜੇ ਕਿ 99, 4 ਅਤੇ 9 ਦੇ ਵਿੱਚ ਲਗਾਤਾਰ ਜਿੱਤਦੇ ਆ ਰਹੇ ਸੀ। ਪ੍ਰੇਮ ਸਿੰਘ ਚੰਦੂ ਮਾਜਰਾ ਨੂੰ ਹਰਾਇਆ ਤੇ ਸੁਰਜੀਤ ਸਿੰਘ ਰੱਖੜਾ ਨੂੰ 19 ਦੇ ਵਿੱਚ ਹਰਾਇਆ ਤੇ ਇੱਥੇ 2014 ਦੇ ਵਿੱਚ 3,65,671 ਵੋਟਾਂ ਲੈ ਕੇ ਪਹਿਲੇ ਨੰਬਰ ਤੇ ਜਿਹੜੇ ਡਾਕਟਰ ਧਰਮਵੀਰ ਗਾਂਧੀ ਰਹਿੰਦੇ ਨੇ ਤੇ ਪ੍ਰਨੀਤ ਕੌਰ ਨੇ ਜਿਹੜੇ 3,44,729 ਵੋਟਾਂ ਜ਼ਰੂਰ ਪੈਂਦੀਆਂ ਨੇ ਤੇ ਉਹਨਾਂ ਤੋਂ ਪ੍ਰਤੀਸ਼ਤ ਵੀ ਕੁਝ ਹੀ ਘੱਟ ਸੀ, ਪਰ ਜਿੱਤ ਹੈ ਜਿਹੜੀ ਉਹ ਡਾਕਟਰ ਧਰਮਵੀਰ ਗਾਂਧੀ ਦੀ ਹੁੰਦੀ ਹੈ ਤੇ 30 31% ਲਗਭਗ ਵੋਟਾਂ ਜਿਹੜੀਆਂ ਕਾਂਗਰਸ ਨੂੰ ਪਈਆਂ ਸੀ। ਤੇ ਜਿਹੜਾ 2014 ਦੇ ਵਿੱਚ ਦਪਿੰਦਰ ਸਿੰਘ ਢਿੱਲੋਂ ਹੋਰੀ ਸੀਗੇ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ, ਉਹਨਾਂ ਨੂੰ 3,40,109 ਲਗਭਗ 30% ਉਹਨਾਂ ਨੂੰ ਪਈ, 30.34 ਤੇ 30.75% ਹੈ ਜਿਹੜੀ ਵੋਟ ਹੈ ਉਹ ਪੈਂਦੀ ਹੈ ਕਾਂਗਰਸ ਨੂੰ ਅਤੇ ਕੁਝ ਕੁ ਪ੍ਰਤੀਸ਼ਤ 32.62% ਵੋਟ ਆਮ ਆਦਮੀ ਪਾਰਟੀ ਦੇ ਹਿੱਸੇ ਭੁਗਤ ਜਾਂਦੀ ਹੈ ਤੇ ਉਹ ਜਿੱਤਣ ਦੇ ਵਿੱਚ ਕਾਮਯਾਬ ਰਹਿੰਦੇ ਆ। ਤੇ ਆਜ਼ਾਦ ਉਮੀਦਵਾਰ ਦੇ ਤੌਰ ਤੇ ਪਟਿਆਲਾ ਦੇ ਵਿੱਚ 2014 ਦੇ ਵਿੱਚ ਬੀਬੀ ਕਮਲਦੀਪ ਕੌਰ ਰਾਜੋਆਣਾ, ਜੋ ਕਿ ਬਾਈ ਇਲੈਕਸ਼ਨ ਜਿਹੜੀ ਸੰਗਰੂਰ ਦੀ ਪਿੱਛੇ ਹੋਈ ਹੈ ਉਹਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸੀ, ਪਟਿਆਲਾ ਤੋਂ ਲੜਨ ਵੇਲੇ 15,313 ਵੋਟਾਂ ਹੀ ਉਹਨਾਂ ਨੂੰ ਪਈਆਂ ਸੀ। ਇਹਨਾਂ ਲਾਸਟ ਤਿੰਨ ਇਲੈਕਸ਼ਨਾਂ ਦੀ ਖਾਸ ਗੱਲ ਇਹ ਹੈ ਕਿ ਜਿੱਤਿਆ ਭਾਵੇਂ ਕਾਂਗਰਸ ਸੀ ਤੇ ਆਮ ਆਦਮੀ ਪਾਰਟੀ ਸੀ, ਪਰ ਇਹਦੇ ਵਿੱਚ ਵੋਟ ਪ੍ਰਤੀਸ਼ਤ ਹੈ ਜਿਹੜੀਆਂ ਵੋਟਾਂ ਲਿਜਾਣ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੈ ਜਿਹੜਾ ਉਹ ਹਮੇਸ਼ਾ ਕਾਮਯਾਬ ਰਿਹਾ, ਜਿਹੜੀਆਂ ਕਿ ਲਗਾਤਾਰ 3.5 ਲੱਖ ਤੋਂ ਵੱਧ ਵੋਟਾਂ ਨੇ ਜਿਹੜੀਆਂ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਸੀਟ ਤੋਂ ਪੈਂਦੀਆਂ ਰਹਿੰਦੀਆਂ ਨੇ। 2019 ਦੇ ਵਿੱਚ ਸੁਰਜੀਤ ਸਿੰਘ ਰੱਖੜਾ ਭਾਵੇਂ ਹਾਰ ਗਏ, ਪਰ 3.75 ਲੱਖ ਕਰੀਬ ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ, 3,69,309 ਵੋਟਾਂ ਪਈਆਂ। ਉੱਥੇ ਹੀ 2009 ਦੇ ਵਿੱਚ ਪ੍ਰੇਮ ਸਿੰਘ ਚੰਦੂ ਮਾਜਰਾ ਲੜੇ ਤੇ ਲਗਭਗ ਇੰਨੀਆਂ ਹੀ ਵੋਟਾਂ ਪਈਆਂ, 3,76,799 ਚੰਦੂ ਮਾਜਰਾ ਨੂੰ। ਤੇ 2014 ਦੇ ਵਿੱਚ ਜਿਹੜਾ ਦਪਿੰਦਰ ਸਿੰਘ ਢਿੱਲੋਂ ਹੋਰੀ ਲੜੇ ਤੇ 3,40,109 ਵੋਟਾਂ ਲਿਜਾਣ ਦੇ ਵਿੱਚ ਕਾਮਯਾਬ ਰਹੇ। ਇਸ ਸੀਟ ਤੇ ਲਗਭਗ ਫਸਵਾਂ ਮੁਕਾਬਲਾ ਦੇਖਣ ਨੂੰ ਮਿਲਿਆ, ਪਰ ਜਿੱਤ ਜਿਹੜੀ ਪ੍ਰਨੀਤ ਕੌਰ ਜ਼ਿਆਦਾਤਰ ਮੌਕਿਆਂ ਤੇ ਜਿੱਤਣ ਦੇ ਵਿੱਚ ਕਾਮਯਾਬ ਰਹੇ ਅਤੇ ਜਿਸ ਤਰ੍ਹਾਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਵੀਡੀਓ ਦੇ ਅੰਤ ਦੇ ਵਿੱਚ ਤੁਹਾਨੂੰ ਇੱਕ ਨਾਂ ਦੱਸਾਂਗੇ ਜਿਹੜਾ ਪਹਿਲੇ ਦੋ ਸਥਾਨਾਂ ਤੇ ਰਹੇਗਾ, ਉਸ ਲੀਡਰ ਦਾ ਨਾਂ ਹੈ ਡਾਕਟਰ ਧਰਮਵੀਰ ਗਾਂਧੀ, ਜੋ ਕਿ ਜ਼ਮੀਨੀ ਰਿਪੋਰਟਾਂ ਆ ਰਹੀਆਂ ਨੇ ਇਹ ਪਹਿਲੇ ਜਾਂ ਦੂਜੇ ਸਥਾਨ ਤੇ ਡਾਕਟਰ ਧਰਮਵੀਰ ਗਾਂਧੀ ਪਟਿਆਲਾ ਲੋਕ ਸਭਾ ਸੀਟ ਤੋਂ ਰਹਿਣਗੇ। ਪਹਿਲੇ ਤੇ ਰਹਿਣ ਜਾਂ ਦੂਜੇ ਤੇ ਰਹਿਣ, ਇਹ ਰਿਪੋਰਟਾਂ ਨੇ ਜਿਹੜੀਆਂ ਉਹ ਆ ਰਹੀਆਂ ਨੇ। ਕਿਹਾ ਜਾ ਰਿਹਾ ਕਿ ਮੁਕਾਬਲਾ ਧਰਮਵੀਰ ਗਾਂਧੀ ਪੂਰੀ ਤਰ੍ਹਾਂ ਮੁਕਾਬਲੇ ਦੇ ਵਿੱਚ ਨੇ। ਤੁਹਾਨੂੰ ਕੀ ਲੱਗਦਾ ਡਾਕਟਰ ਧਰਮਵੀਰ ਗਾਂਧੀ ਦੀ ਸਥਿਤੀ ਕੀ ਰਹਿਣ ਵਾਲੀ ਹੈ? ਤੁਹਾਡੇ ਮੁਤਾਬਕ ਕਿਹੋ ਜਿਹੇ ਹਾਲਾਤ ਨੇ ਪਟਿਆਲਾ ਦੇ ਵੱਖ-ਵੱਖ ਵਿਧਾਨ ਸਭਾ ਹਲਕੇ ਨੇ ਜਿਹੜੇ ਵੱਖ-ਵੱਖ ਸ਼ਹਿਰ ਨੇ, ਵੱਖ-ਵੱਖ ਪਿੰਡ ਕਸਬੇ ਦੇ ਨੇ ਜਿਹੜੇ, ਉਹਨਾਂ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਨੇ? ਪਹਿਲੇ ਜਾਂ ਦੂਜੇ ਸਥਾਨ ਤੇ ਡਾਕਟਰ ਧਰਮਵੀਰ ਗਾਂਧੀ ਨੇ ਜਿਹੜੇ ਉਹ ਆ ਰਹੇ ਨੇ। ਇਹ ਸਾਡੇ ਵੱਲੋਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਸਾਡੇ ਜਿਹੜੇ ਅੰਕੜੇ ਨੇ ਉਹਨਾਂ ਦੇ ਮੁਤਾਬਕ ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਤੇ ਤੁਹਾਨੂੰ ਕੀ ਲੱਗਦਾ ਇਹ ਵਾਅਦਾ ਸਾਡਾ ਸਹੀ ਹੈ ਜਾਂ ਗਲਤ ਹੈ? ਤੁਹਾਨੂੰ ਕੀ ਲੱਗਦਾ? ਆਪਣੀ ਜਿਹੜੀ ਅਹਿਮ ਜਾਣਕਾਰੀ ਹੈ ਜਾਂ ਤੁਹਾਡਾ ਸੁਝਾਅ ਹੈ, ਆਪਣੀ ਰਾਏ ਹੈ ਜਿਹੜੀ ਉਹ ਕਮੈਂਟ ਕਰਕੇ ਜ਼ਰੂਰ ਸਾਂਝੀ ਕਰਨਾ। ਜੇਕਰ ਤੁਸੀਂ ਸਾਡੇ ਇਸ ਦਾਅਵੇ ਨਾਲ ਇਤਫਾਕ ਨਹੀਂ ਰੱਖਦੇ ਤਾਂ ਤੁਸੀਂ ਆਪਣੀ ਰਾਏ ਹੈ ਜਿਹੜੀ ਉਹ ਜ਼ਰੂਰ ਦੱਸਣੀ ਹੈ। ਤੁਹਾਨੂੰ ਕੀ ਲੱਗਦਾ ਕਿ ਆਮ ਆਦਮੀ ਪਾਰਟੀ ਵੱਲੋਂ ਡਾਕਟਰ ਬਲਵੀਰ ਜਿੱਤਣ ਵਾਲੇ ਨੇ, ਬੀਜੇਪੀ ਵੱਲੋਂ ਕੀ ਪ੍ਰਨੀਤ ਕੌਰ ਜਿੱਤਣ ਵਾਲੇ ਨੇ, ਸ਼੍ਰੋਮਣੀ ਅਕਾਲੀ ਦਲ ਵੱਲੋਂ NK Sharma ਜਿੱਤਣ ਵਾਲੇ ਨੇ, ਜਾਂ ਫਿਰ ਡਾਕਟਰ ਧਰਮਵੀਰ ਗਾਂਧੀ, ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਮਹਿੰਦਰਪਾਲ ਜਿੱਤਣ ਵਾਲੇ ਨੇ? ਤੁਹਾਨੂੰ ਕੀ ਲੱਗਦਾ? ਆਪਣੀ ਰਾਏ ਹੈ ਜਿਹੜੀ ਉਹ ਜ਼ਰੂਰ ਕਮੈਂਟ ਕਰਕੇ ਸਾਂਝੀ ਕਰਨਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sukhvinder Shergill. Patiala Lok Sabha ਸੀਟ ਦੀ ਗੱਲ ਕਰਾਂਗੇ, ਤੁਹਾਨੂੰ ਦੱਸਾਂਗੇ ਕਿ